ਗੱਲਬਾਤ ਕੀਤੀ ਸੀ।
ਕੱਲ ਮਾਨਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਇੱਥੇ ਆਏ ਸੀ ਜੀ ਔਰ ਉਹਨਾਂ ਦਾ ਮੇਨ ਮੀਟਿੰਗ ਦਾ ਮੁੱਦਾ ਇਹ ਸੀ ਕਿ ਜਿੱਦਾਂ ਮੌਸਮ ਹੁਣ ਆ ਗਿਆ ਹੈਗਾ ਬਰਸਾਤਾਂ ਦਾ ਔਰ ਡੇਂਗੂ ਔਰ ਚਿਕਨਗੁਨੀਆ ਦੇ ਮਰੀਜ਼ ਦੇ ਵਧਣ ਦਾ ਅੰਦੇਸ਼ਾ ਹੈ ਔਰ ਉਹਨਾਂ ਨੇ ਉਸ ਬਾਰੇ ਪੂਰੀ ਮੀਟਿੰਗ ਬੜੇ ਵਿਸਤਾਰਪੂਰਵਕ ਲਿੱਤੀ ਔਰ ਉਹਦੇ ਵਿੱਚ ਉਹਨਾਂ ਨੇ ਇਹੀ ਦੱਸਿਆ ਕਿ ਹਾਂ, ਸਾਨੂੰ ਉਹਦਾ ਕਿੱਦਾਂ ਬਚ ਬਚਾਅ ਕਰਨਾ ਚਾਹੀਦਾ ਔਰ ਸਫਾਈ ਰੱਖਣੀ ਚਾਹੀਦੀ ਹੈ ਔਰ ਕਿਹੜੇ ਕਿਹੜੇ ਉਪਰਾਲੇ ਆਪਾਂ ਨੂੰ ਕਰਨੇ ਚਾਹੀਦੇ ਹੈ ਤਾਂ ਜੋ ਅਸੀਂ ਆਪਣੀ ਸੁਸਾਇਟੀ ਨੂੰ, ਆਪਣੇ ਜਿਹੜੇ ਹੈਗੇ ਬੰਦੇ ਬਿਮਾਰ ਨਾ ਹੋਣ, ਉਹਦੇ ਕਰਕੇ ਆਪਾਂ ਸਾਰਾ ਕੁਝ ਦੇਖ ਸਕੀਏ। ਔਰ ਉਹਨਾਂ ਨੇ ਇਹ ਵੀ ਦੱਸਿਆ ਕਿ ਜਿਹੜੇ ਸਕੂਲ ਦੇ ਬੱਚਿਆਂ ਨੂੰ ਆਪਾਂ ਟ੍ਰੇਨਿੰਗ ਦਈਏ, ਜਿਹਦੇ ਵਿੱਚ ਕਿ ਉਹ ਦੇਖਣਗੇ ਡੇਂਗੂ ਵਗੈਰਾ ਦਾ ਲਾਰਵਾ ਆਪਣੇ ਕੂਲਰਾਂ 'ਚ ਜਾਂ ਜਿੱਥੇ ਵੀ ਪਾਣੀ ਇਕੱਠਾ ਹੁੰਦਾ ਉਹ ਕਿਹੋ ਜਿਹਾ ਹੁੰਦਾ, ਤਾਂ ਕਿ ਉਹ ਲੋਕਾਂ 'ਚ ਜਾਗਰਤੀ ਆ ਸਕੇ, ਉਹ ਅਵੇਅਰਨੈਸ ਫੈਲਾ ਸਕਣ ਔਰ ਇਸ ਜਿਹੜੀ ਕਿ ਬਿਮਾਰੀ ਨੂੰ ਜਿਹੜੇ ਕਿ ਅਸੀਂ ਬਚਾ ਸਕਦੇ ਹਾਂ, ਪ੍ਰੀਵੈਂਟ ਕਰ ਸਕਦੇ ਹਾਂ, ਉਹਨੂੰ ਹੋਣ ਤੋਂ ਬਚਾਇਆ ਜਾ ਸਕੇ, ਰੋਕਿਆ ਜਾ ਸਕੇ।
ਹਾਂਜੀ ਸਰ, ਜਿੱਦਾਂ ਆਪਣੇ ਸਿਵਲ ਹੋਸਪਿਟਲ ਸਰ ਡਾਕਟਰਾਂ ਦੀ ਕੁਛ ਕਮੀ ਆ, ਕੁਛ ਮੁਲਾਜ਼ਮਾਂ ਦੀ ਸਰ, ਮਤਲਬ ਕੱਚੇ ਮੁਲਾਜ਼ਮ ਜਿਹੜੇ ਆਪਣੀ ਮੰਗਾਂ ਨੂੰ ਲੈ ਕੇ ਬੈਠੇ ਸੀ ਸਰ, ਉਸ ਸੰਬੰਧ ਵਿੱਚ ਸਰ ਗੱਲਬਾਤ ਹੋਈ ਸੀ?
ਇਸ ਸਾਰੇ ਮੁੱਦਿਆਂ ਤੇ ਵੀ ਮੰਤਰੀ ਜੀ ਨਾਲ ਸਾਰੀ ਗੱਲਬਾਤ ਹੋਈ ਹੈ ਔਰ ਉਹਨਾਂ ਨੇ ਆਸ਼ਵਾਸਨ ਦਿਲਾਇਆ ਕਿ ਅਸੀਂ ਇਸ ਚੀਜ਼ ਦੀ ਜਲਦ ਤੋਂ ਜਲਦ ਭਰਪਾਈ ਕਰਾਂਗੇ ਔਰ ਅਸੀਂ ਇੱਥੇ ਜਿਹੜੇ ਬਣਦੇ ਮੁਲਾਜ਼ਮ ਹੈਗੇ ਔਰ ਜਿੱਦਾਂ ਕਿ ICU facility ਨੂੰ ਚਲਾਉਣਾ ਹੈਗਾ, ਉਸ ਬਾਰੇ ਅਸੀਂ ਠੋਸ ਕਦਮ ਉਠਾਵਾਂਗੇ।
ਸਰ, ਇੱਕ ਨਾ ਸਰ ਕੱਲ ਇੱਥੇ ਨਸ਼ਾ ਛੁਡਾਊ ਕੇਂਦਰ ਦੇ ਬਾਹਰ ਸਰ ਧਰਨਾ ਲਾ ਕੇ ਬੈਠੇ ਸੀ ਸਰ, ਉਹ ਕੀ ਮੈਟਰ ਸੀ ਸਰ ਉਹਨਾਂ ਦਾ?
ਉਹ ਜੀ ਮੇਰੀ ਨੌਲੇਜ ਆਇਆ ਹੈ ਕਿ ਵੀ ਉਹਨਾਂ ਨੂੰ ਕਾਫੀ ਮਹੀਨਿਆਂ ਤੋਂ ਰੈੱਡ ਕਰਾਸ ਵੱਲੋਂ ਤਨਖਾਹ ਨਹੀਂ ਦਿੱਤੀ ਜਾ ਰਹੀ। ਉਸ ਬਾਰੇ ਅਸੀਂ ਸਿਵਲ ਸਰਜਨ ਸਾਹਿਬ ਨਾਲ ਔਰ DC ਸਾਹਿਬ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਤਨਖਾਹ ਦਵਾ ਦਾਂਗੇ।
ਸਰ, ਕਿੰਨੇ ਕੁ ਬੰਦੇ ਆ ਜਿਹੜੇ ਨੇ ਰੈੱਡ ਕਰਾਸ ਵਿੱਚ ਸਰ?
ਜੀ, 10 ਤੋਂ 12 ਬੰਦੇ ਹੋਣਗੇ ਜੀ ਜਿਹੜੇ ਰੈੱਡ ਕਰਾਸ ਦੇ ਅਧੀਨ ਕੰਮ ਕਰ ਰਹੇ ਇੱਥੇ। ਇਸ ਬਾਰੇ ਅਸੀਂ ਮੀਟਿੰਗ ਕਰਕੇ
ਸਰ, ਜਿੱਦਾਂ ਉਹ ਕਹਿੰਦੇ ਸੀ ਜਿੱਦਾਂ ਕਿ ਮਤਲਬ ਕਿ ਅਸੀਂ ਪਿਛਲੇ ਸਾਲ ਵੀ ਮੰਤਰੀ ਸਾਹਿਬ ਨੂੰ ਕਿਹਾ ਸੀਗਾ, ਸਾਨੂੰ ਕੱਚਿਆਂ ਨੂੰ ਪੱਕਿਆਂ ਨਹੀਂ ਕੀਤਾ ਗਿਆ ਜੇ ਮਤਲਬ।
ਜਿਹੜੀ ਜੀ ਕੱਚੇ ਔਰ ਪੱਕੇ ਦੀ ਮੰਗ ਹੈਗੀ, ਇਹ ਤਾਂ ਸਟੇਟ ਲੈਵਲ ਦੀ ਪਾਲਿਸੀ ਹੈ। ਇਹ ਤਾਂ ਜਿੱਦਾਂ ਸਰਕਾਰ ਹਦਾਇਤ ਦੇਗੀ, ਜਿੱਦਾਂ ਦਿਸ਼ਾ ਨਿਰਦੇਸ਼ ਦੇਗੀ, ਉੱਦਾਂ ਅਸੀਂ ਇਹਨੂੰ ਫੋਲੋ ਕਰਾਂਗੇ।
ਠੀਕ ਹੈ ਸਰ, ਸ਼ੁਕਰੀਆ।